ਸਿੱਖ ਇਤਿਹਾਸ ਕੁਰਬਾਨੀ ਵਾਲਾ ਇਤਿਹਾਸ ਹੈ। ਗੁਰੂ ਸਾਹਿਬ ਨੇ ਆਪਾਂ ਨੂੰ ਬਖਸ਼ਿਸ਼ ਕੀਤੀ ਹੈ ਕਿ ਖਾਲਸਾ ਜਿੱਥੇ ਵੀ ਹੈ, ਜ਼ੁਲਮ ਦੇ ਖਿਲਾਫ ਲੜਦਾ ਹੈ, ਬੇਸਹਾਰਿਆਂ ਨੂੰ ਸਹਾਰਾ ਦਿੰਦਾ ਹੈ ਤੇ ਜਿੱਥੇ ਵੀ ਰਹਿੰਦਾ ਹੈ, ਮਿਹਨਤ ਕਰਦਾ ਹੈ। ਅੱਜ ਹਿੰਦੁਸਤਾਨ 'ਚ ਨਹੀਂ ਇਕੱਲੇ, ਦੁਨੀਆ 'ਚ ਕੰਨੇ ਕੋਲੇ ਕੋਨੇ, ਹਰ ਕੋਨੇ ਚਲੇ ਜਾਓ, ਤੁਹਾਡੇ ਭੈਣ ਭਰਾ ਉੱਥੇ ਦੇਖੋਗੇ, ਪਰ ਕੋਈ ਵੀ ਹੱਥ ਫੈਲਾ ਕੇ ਮੰਗਣ ਦਾ ਨਹੀਂ ਦੇਖੋਗੇ, ਮਿਹਨਤ ਕਰਕੇ ਆਪਣਾ ਨਾਂ ਕਮਾਉਂਦੇ ਦੇਖੋਗੇ। ਆ ਆਪਣਾ ਇਤਿਹਾਸ ਹੈ। ਪੰਜਾਬ ਆਪਣਾ ਘਰ ਹੈ। ਆ ਭੂਮੀ ਹੈ ਜਿੱਥੇ ਜੇ ਸੂਬਾ ਤਰੱਕੀ ਕਰੇਗਾ, ਫਾਇਦਾ ਵੀ ਆਪਾਂ ਨੂੰ, ਜੇ ਨੁਕਸਾਨ ਹੋਊਗਾ, ਨੁਕਸਾਨ ਵੀ ਆਪਾਂ ਨੂੰ। ਆਪਣਾ ਦੇਸ਼ ਹੈ, ਆਪਣਾ ਘਰ ਹੈ। ਸੋ ਮੈਂ ਬੜੇ ਦੁੱਖ ਨਾਲ ਕਹਿਣਾ ਚਾਹੁੰਦਾ ਆ, ਪਿਛਲੇ ਦਸ ਸਾਲ ਜਿਹੜੇ ਟੱਪੇ ਆ, ਤਬਾਹ ਕਰਤਾ ਪੰਜਾਬ। ਮੈਂ ਪਿਛਲੇ ਚਾਲੀ ਸਾਲ ਲੈ ਲਓ, ਮੈਂ ਮੁੱਖ ਮੰਤਰੀਆਂ ਦਾ ਨਾਂ ਗਿਣ ਰਿਹਾ ਸੀ, ਕਿਹੜੇ ਕਿਹੜੇ ਮੁੱਖ ਮੰਤਰੀ ਸੂਬੇ ਦੇ ਰਹੇ ਹੈ। ਕਾਂਗਰਸ ਦੇ ਚਾਰ ਪੰਜ ਮੁੱਖ ਮੰਤਰੀ ਰਹੇ ਹੈ, ਸਰਦਾਰ ਬੇਅੰਤ ਸਿੰਘ ਮੁੱਖ ਮੰਤਰੀ ਰਹੇ, ਗਿਆਨੀ ਜ਼ੈਲ ਸਿੰਘ ਮੁੱਖ ਮੰਤਰੀ ਰਹੇ ਹੈ, ਦਰਬਾਰਾ ਸਿੰਘ ਮੁੱਖ ਮੰਤਰੀ ਰਹੇ ਹੈ, ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਰਹੇ ਦਸ ਸਾਲ, ਸਰਦਾਰ ਹਰਚਰਨ ਸਿੰਘ ਬਰਾੜ ਮੁੱਖ ਮੰਤਰੀ ਰਹੇ ਹੈ, ਬੀਬੀ ਭੱਠਲ ਵੀ ਰਹੀ ਹੈ। ਇੱਕ ਨਿਸ਼ਾਨੀ ਯਾਦ ਨਹੀਂ ਕਰ ਸਕਦੇ ਸਾਰੇ ਮੁੱਖ ਮੰਤਰੀਆਂ ਦੀ। ਤੇ ਦੂਜੇ ਪਾਸੇ ਤੁਹਾਡੇ ਆਪਣੇ ਬਜ਼ੁਰਗ ਸਰਦਾਰ ਪ੍ਰਕਾਸ਼ ਸਿੰਘ ਬਾਦਲ ਰਹੇ ਹੈ, ਉਹਨਾਂ ਦੀ ਰਾਜ ਵਿੱਚ ਜੋ ਪੰਜਾਬ ਬਣਾਤਾ, ਉਹਨਾਂ ਨੇ ਬਣਾਇਆ, ਉਹਨਾਂ ਦੀ ਮਿਹਨਤ ਨੇ ਬਣਾਇਆ। ਅੱਜ ਮੈਂ ਤੁਹਾਨੂੰ ਬੇਨਤੀ ਇਸ ਕਰਕੇ ਕਰਨ ਆਇਆ ਕਿ ਆਪਾਂ ਲੋਕਾਂ ਦੀਆਂ ਗੱਲਾਂ 'ਚ ਬੜੀ ਛੇਤੀ ਆ ਜਾਂਦੇ ਆ, ਲੋਕਾਂ ਦੀਆਂ ਗਰੰਟੀਆਂ 'ਚ ਆ ਜਾਂਦੇ ਆ, ਲੋਕਾਂ ਦੇ ਝੂਠੇ ਵਾਅਦਿਆਂ 'ਚ ਆ ਜਾਂਦੇ ਆ, ਝੂਠੀਆਂ ਸਹੁੰਆਂ 'ਚ ਆ ਜਾਂਦੇ ਆ, ਐ ਜੇ ਫੈਸਲੇ ਕਰ ਲੈਂਦੇ ਆ, ਫਿਰ ਆਪਾਂ ਪਛਤਾਉਣੇ ਆ। ਮੈਂ ਤੁਹਾਡੇ ਸਾਹਮਣੇ ਆ ਪਿਛਲੀਆਂ ਸਰਕਾਰਾਂ ਬਾਰੇ ਤੁਹਾਨੂੰ ਦੱਸਣਾ ਚਾਹਣਾ। ਆ ਹੈ ਚਾਰ ਸਾਲ ਪਹਿਲੇ ਕੇਜਰੀਵਾਲ ਦਾ ਮੈਨੀਫੈਸਟੋ। ਕੀ ਕਿਹਾ ਸੀ, ਕੀ ਗਰੰਟੀ ਦਿੱਤੀ ਸੀ ਕੇਜਰੀਵਾਲ ਨੇ?
ਇੱਕ ਵੀ ਚੀਜ਼ ਇਹਦੇ ਚ ਮ- ਪੂਰੀ ਹੋਈ ਹੈ ਜਾਂ ਸ਼ੁਰੂਆਤ ਹੋਈ ਹੈ? ਹੈਰਾਨੀ ਦੇਖੋ, ਕਹਿੰਦਾ ਸੀ ਸਾਰੇ ਨੌਜਵਾਨਾਂ ਨੂੰ ਮੈਂ ਨੌਕਰੀ ਦੇ ਦੂੰ, ਸਾਰੇ ਨੌਜਵਾਨਾਂ ਨੂੰ। ਆਪਾਂ ਸ਼ਾਇਦ ਸੋਚ ਬੈਠੇ ਸੀ ਕਿ ਪਤਾ ਨਹੀਂ ਕੀ ਬਦਲਾਅ ਆਊਗਾ। ਕਿੱਥੇ ਗਈ ਨੌਕਰੀ? ਜਿਹੜੀ ਵੀਹ ਪੱਚੀ ਹਜ਼ਾਰ ਸਰਕਾਰੀ ਨੌਕਰੀ ਮਿਲੀ ਹੈ, ਅੱਧੇ ਯੂਪੀ ਦੇ ਤੇ ਆਪਣੇ ਹਰਿਆਣੇ ਦੇ ਆ, ਰਾਜਸਥਾਨ ਦੇ ਬੱਚੇ ਆ। ਜਿਹੜਾ ਕਾਨੂੰਨ ਅਸੀਂ ਬਣਾਇਆ ਸੀ ਕਿ ਨੌਕਰੀ ਕੱਲੀ ਸਰਕਾਰੀ ਪੰਜਾਬ ਦੇ ਵਾਸੀ ਨੂੰ ਮਿਲੂਗੀ, ਇਹਨਾਂ ਨੇ ਉਹ ਕਾਨੂੰਨ ਬਦਲ ਕੇ ਕਿ ਹੁਣ ਸਾਰਿਆਂ ਵਾਸਤੇ ਖੋਲ ਦਿੱਤਾ ਹੈ। ਦੇਖੋ ਕਿੱਡਾ ਵੱਡਾ ਨੁਕਸਾਨ ਕੀਤਾ ਪੰਜਾਬ ਦੇ ਜਵਾਨੀ ਦਾ। ਫਿਰ ਇਹਨਾਂ ਨੇ ਵਾਅਦਾ ਕੀਤਾ ਕਿ ਅਸੀਂ ਹਰ ਔਰਤ ਨੂੰ ਹਜ਼ਾਰ ਰੁਪਇਆ ਦੇਵਾਂਗੇ। ਬੀਬੀਆਂ ਗੱਲਾਂ ਚ ਆ ਗਈਆਂ, ਕਿੱਧਰ ਗਿਆ ਹਜ਼ਾਰ? ਪੱਚੀ ਸੌ ਪੈਨਸ਼ਨ ਕਰਾਂਗੇ, ਕਿੱਧਰ ਗਿਆ ਪੱਚੀ ਸੌ? ਫਿਰ ਆ ਕਹਿੰਦੇ ਹਰ ਜ਼ਿਲ੍ਹੇ ਵਿੱਚ ਅਸੀਂ ਮੈਡੀਕਲ ਕਾਲਜ ਖੋਲਾਂਗੇ, ਇੱਕ ਵੀ ਨਹੀਂ। ਫਿਰ ਕਹਿੰਦੇ ਅਸੀਂ ਐਜੂਕੇਸ਼ਨ ਸਿਸਟਮ ਵਿੱਚ ਅਸੀਂ ਨਵੇਂ ਸਕੂਲ ਬਣਾਵਾਂਗੇ। ਕੀਤਾ ਕੀ? ਕੱਲਾ ਰੰਗ ਰੋਗਨ ਕੀਤਾ ਕੋਈ ਸਕੂਲਾਂ ਦੇ ਵਿੱਚ। ਇੱਕ ਸੜਕ ਦੱਸ ਦਿਓ, ਇੱਕ ਹਸਪਤਾਲ ਦੱਸ ਦਿਓ, ਇੱਕ ਸਕੂਲ ਦੱਸ ਦਿਓ, ਇੱਕ ਸੜਕ ਦੱਸ ਦਿਓ। ਪੰਜ ਸਾਲ ਇਹਨਾਂ ਦੇ ਚਾਰ ਸਾਲ ਪੂਰੇ ਹੋ ਗਏ। ਇਹ ਗਰੰਟੀਆਂ ਜਿਹੜੀਆਂ ਦਿੱਤੀਆਂ ਕੇਜਰੀਵਾਲ ਨੇ, ਇੱਕ ਗਰੰਟੀ ਤਰਫ ਝਾਕੇ ਵੀ ਨਹੀਂ। ਲੁੱਟਣ ਤੇ ਆਏ ਹੈ, ਜਿਵੇਂ ਅੰਗਰੇਜ਼ ਆਏ ਸੀ।